ਬਾਜਵਾਤ ਸਾਹਿਬ ਔਜਲਾ ਸਾਹਿਬ ਡਿੰਪਾ ਜੀ ਹਰਪ੍ਰਤਾਪ ਜਨਾਲਾ ਜੀ ਸਚੇਤ ਸਾਹਿਬ ਡੈਨੀ ਜੀ ਮੇਰੇ ਇਹਨਾਂ ਦੇ ਨਾਨਾ ਜੀ ਦੇ ਨਾਲ ਵੱਡੇ ਰੰਦਾਵਾ ਸਾਹਿਬ ਦਾ ਤੇ ਉਹਦੇ ਤੋਂ ਬਾਅਦ ਇਹਨਾਂ ਦੇ ਪਿਤਾ ਜੀ ਦਾ ਵੱਡੇ ਰੰਦਾਵਾ ਸਾਹਿਬ ਦੇ ਨਾਲ ਮੇਰਾ ਖਿਆਲ ਤੀਜੀ ਪੀੜ੍ਹੀ ਸਾਡੀ ਇੱਕ ਪਰਿਵਾਰ ਦੇ ਨਾਲ ਚੱਲ ਪਈ ਆ ਮੇਰੇ ਕੋਲ ਇਹ ਸਲਕੇ ਦੀ ਨੁਮਾਇੰਦਗੀ ਕਰਦੇ ਰਹੇ ਨਹਾਇਤ ਸ਼ਰੀਫ 2017 ਤੋਂ 22 ਤੱਕ ਰਹੇ ਐਮਐਲਏ ਭਲਾਈਪੁਰ ਸਾਹਿਬ ਔਜਲਾ ਸਾਹਿਬ ਹੁਣੇ ਬੋਲ ਕੇ ਗਏ ਸੀ ਸਾਬਕਾ ਔਜਲਾ ਸਾਹਿਬ ਮੈਂ ਤੇ ਇਹ ਕਹੂੰਗਾ ਕਿ ਆਉਣ ਵਾਲੇ ਸਾਰੇ ਹੀ ਐਮਐਲਏ ਨੇ ਔਰ ਪੰਜਾਬ ਜੋ ਪੰਜਾਬ ਦੇ ਹਾਲਾਤ ਨੇ ਜੋ ਪੰਜਾਬ ਦੇ ਵਿੱਚ ਗੁੰਡਾਗਰਦੀ ਜੋ ਪੰਜਾਬ ਦੇ ਵਿੱਚ ਨਸ਼ਾਖੋਰੀ ਜੋ ਪੰਜਾਬ ਦੇ ਵਿੱਚ ਪੁਲਿਸ ਦੀਆਂ ਬੇਵਦੀਖੀਆਂ ਇਹ ਪੰਜਾਬ ਦੇ ਲੋਕ ਕਰਦੀ برداشت ਨਹੀਂ ਕਰਦੇ ਮੈਂ ਦੱਸ ਦੇਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਇਸ ਪੰਜਾਬ ਨੇ ਹਿੰਦੁਸਤਾਨ ਨੂੰ ਆਜ਼ਾਦੀ ਦਵਾਈ ਤੇ ਜੇ ਕਿਸੇ ਨੇ ਅੰਗਰੇਜ਼ਾਂ ਦੇ ਗੋਡੇ ਲਵਾਏ ਤਾਂ ਮਾਝੇ ਦੀ ਧਰਤੀ ਨੇ ਅੰਗਰੇਜ਼ਾਂ ਦੇ ਗੋਡੇ ਲਵਾਏ ਸੀ ਭਗਵੰਤ ਮਾਨ ਇੱਕ ਗੱਲ ਨੋਟ ਕਰ ਲਾ ਤੂੰ ਇੱਕ ਕੇਸ ਬਣਾਏਗਾ ਇੱਕ ਕਾਂਗਰਸੀ ਤੇ ਕੇਸ ਬਣੇਗਾ 250 ਕਾਂਗਰਸੀਓ ਦੇ ਪਿੱਛੇ ਖੜੇ ਹੋ ਕੇ ਕਾਂਗਰਸ ਨੂੰ ਹੋਰ ਮਜ਼ਬੂਤ ਕਰਨਗੇ ਸਾਡੀ ਇਹ ਕਾਂਗਰਸ ਨੇ ਜੋ ਪੰਜਾਬ ਦੀ ਕੀਤਾ ਔਰ ਤ੍ਰੇਪਰ ਬਾਜਵਾ ਜੀ ਬੈਠੇ ਆ ਅਸੀਂ ਪ੍ਰਕਾਸ਼ ਸਿੰਘ ਬਾਦਲ ਦਾ ਵੀ ਰਾਜ ਵੇਖਿਆ ਅਸੀਂ ਬੜੇ-ਬੜੇ ਜਰਵਾਨਿਆਂ ਦਾ ਵੀ ਰਾਜ ਵੇਖਿਆ ਪਰ ਕਾਂਗਰਸ ਦਾ ਵਰਕਰ ਕਰੀਣਾ ਡਰਿਆ ਤੇ ਨਾਲ ਲੀਡਰ ਹੀ ਡਰੇਗਾ ਇਹ ਜਿਹੜਾ ਗੱਲਾਂ ਕਰਦਾ ਮੈਂ ਇਹਦਾ ਨਾਂ ਲਿਆ ਪ੍ਰਧਾਨ ਜੀ ਇਹ ਤੁਹਾਨੂੰ ਆਤਮੇ ਮੇਰੇ ਪੁੱਛ ਪ੍ਰਧਾਨ ਜੀ ਜਿਹੜਾ ਕਰਦਾ ਨਾ ਇਹ ਵੀ ਮੇਦਾ ਨਾਂ ਲਿਆ ਇਹਨੂੰ ਮੈਂ ਕਹਿੰਨਾ ਤੇਰੇ 'ਚ ਜੋਰ ਹੈਗਾ ਜੋ ਕਰ ਨਹੀਂ ਕਰਕੇ ਵੇਖ ਲਾ ਤੇਰਾ ਮੁਕਾਬਲਾ ਕਰਾਂਗੇ ਤੇ 2027 'ਚ ਤੈਨੂੰ ਲਾ ਕੇ ਥੱਲੇ ਮਾਰਾਂਗੇ ਜਿੱਥੇ ਇਹੋ ਜਿਹੇ ਸੂਰਮੇ ਬੈਠੇ ਹੋਣ ਜਿੱਥੇ ਹੁੜਈ ਡੈਨੀ ਕਹਿ ਕੇ ਗਿਆ ਹੈ ਭਾਈ ਜਤਾ ਜੀ ਉਹ ਲ ਭਾਈ ਜੀਵਨ ਸਿੰਘ ਵੱਲੋਂ ਕਿ ਗੁਰੂ ਸਾਹਿਬ ਨੇ ਗੁਰੂ ਗਬੇਰ ਸਿੰਘ ਜੀ ਨੇ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ ਸਾਡੇ ਕੋਲ ਜਦੋਂ ਉਹ ਬੈਠੇ ਹੋਣ ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਭਾਈਪੁਰ ਸਾਹਿਬ ਡੈਂਪਾ ਜੀ ਤੁਹਾਨੂੰ ਯਾਦ ਹੋਣਾ ਦੋਹਾਂ ਨੂੰ ਇਕੱਠਿਆਂ ਟਿਕਟ ਮਿਲੀ ਸੀ 1997 ਦੇ ਵਿੱਚ ਉਦੋਂ ਵੱਡੇ ਰੰਦਾਵਾਤ ਸਾਹਿਬ ਪ੍ਰਧਾਨ ਸੀਗੇ ਮੈਂ ਵੀ ਇੱਕ ਸਿਟਿੰਗ ਮინისტრ ਨੂੰ ਕੱਟ ਕੇ ਮੈਨੂੰ ਮਿਲੀ ਸੀ ਤੇ ਡਿੰਪੇ ਨੂੰ ਇੱਕ ਸਿਟਿੰਗ ਐ ਬੈਲੇ ਨੂੰ ਕੱਟ ਕੇ ਮਿਲੀ ਸੀ ਤੇ ਉੱਥੇ ਕਿਹਾ ਕਿ ਸਿਟਿੰਗ ਐ ਐਮ ਐਲ ਏ ਜੀ ਇਹ ਤੇ ਡਿੰਪੇ ਦੇ ਅਗੇਂਸਟ ਤੇਰੇ ਵੱਡੇ ਰੰਦਾਵਾਤ ਸਾਹਿਬ ਨੇ ਕਿਹਾ ਸੀ ਮੇਰੇ ਮੁੰਡੇ ਦੇ ਨਾਲੋਂ ਉਹਦੇ ਬਾਪ ਨਾਲੋਂ ਡਿੰਪੇ ਦੀ ਬਾਪ ਦੀ ਜਾਦਾ ਕੁਰਬਾਨੀਆਂ ਉਹ ਅਤਵਾਦੀਆਂ ਸ਼ਹੀਦ ਕੀਤਾ ਉਹਦੀ ਟਿਕਟ ਬਣਦੀ ਆ ਮੇਰੇ ਮੁੰਡੇ ਦੀ ਟਿਕਟ ਨਹੀਂ ਬਣਦੀ ਯਾਰ ਜਿੰਨੀ ਦੇਰ ਅਸੀਂ ਕਾਂਗਰਸ ਦੇ ਵਰਕਰ ਨੂੰ ਨਹੀਂ ਪਛਾਣਾਂਗੇ ਕਾਂਗਰਸ ਦੇ ਵਰਕਰ ਦੇ ਮਗਰ ਨਹੀਂ ਖਲੋਵਾਂਗੇ ਕਾਂਗਰਸ ਨੂੰ ਮਜ਼ਬੂਤ ਨਹੀਂ ਕਰਾਂਗੇ ਕਾਂਗਰਸ ਤਗੜੀ ਨਹੀਂ ਹੋਏਗੀ ਇੱਕ ਗੱਲ ਨੋਟ ਕਰ ਲਓ ਜੇ ਕਾਂਗਰਸ ਦਾ ਵਰਕਰ ਮਜ਼ਬੂਤ ਹੈ ਤੇ ਲੀਡਰ ਮਜ਼ਬੂਤ ਹੈ ਤਾਂ ਜੇ ਲੀਡਰ ਹੀ ਸਾਡਾ ਡਰ ਗਿਆ ਉਹ ਇਹਨਾਂ ਕਾਂਗਰਸ ਮਜ਼ਬੂਤ ਨਹੀਂ ਹੋਏਗੀ ਮੈਂ ਇੱਕ ਗੱਲ ਬੇਨਤੀ ਕਰਨੀ ਚਾਹੁੰਦਾ ਪ੍ਰਧਾਨ ਜੀ ਤੁਹਾਡੀ ਰੈਨਮਾਈਟ ਜਿੰਨੀ ਤੁਸੀਂ ਸ਼ਿੱਦਤ ਦੇ ਨਾਲ ਕੰਮ ਕੀਤਾ ਤੇ ਵਰਿੰਗ ਸਾਹਿਬ ਇਹ ਜਿਹੜੀ ਕਾਂਗਰਸ ਆ ਪੈਰਾਂ ਤੇ ਖੜੀ ਜੇ ਕਿਸੇ ਨੇ ਕੀਤੀ ਤੇ ਉਹ ਰਾਜੇ ਵੜੇਗੇ ਨੇ ਕੀਤੀ ਗੱਲ ਮੈਂ ਪਾਰਲੀਮੈਂਟ ਚ ਵੀ ਵੇਖਦਾ ਕਾਂਗਰਸ ਦੇ ਵਰਕਰ ਨੂੰ ਜਿਹੜਾ ਕੋਈ ਮਾੜੀ ਅੱਖ ਨਾਲ ਵੇਖਦਾ ਸਾਨੂੰ ਉਹਦੇ ਨਾਲ ਕਦੀ ਅੱਖ ਨਹੀਂ ਬੁਲਾਉਣੀ ਚਾਹੀਦੀ ਯਾਰ ਜੋ ਮਰਜ਼ੀ ਹੋ ਜੇ ਜੇ ਕੋਈ ਕਾਂਗਰਸ ਦੇ ਉੱਤੇ ਕੋਈ ਚੀਮਨਸਟਰੀ ਕੋਈ ਮੰਤਰੀ ਹੋਵੇ ਤੇ ਜੋ ਸਾਡੇ ਲੀਡਰ ਰਾਹੁਲ ਗਾਂਧੀ ਦੇ ਅਗੇਂਸਟ ਬੋਲਦਾ ਸਾਡਾ ਵੱਡਾ ਲੀਡਰਾਂ ਦਾ ਵੀ ਕੰਮ ਹੈ ਕਿ ਉਹਦੇ ਨਾਲ ਅੱਖ ਨਾ ਮਿਲਾਈਏ ਸਾਡਾ ਯਾਰ ਭਗਵੰਤ ਮਾਨ ਨਾਲ ਕੀ ਆ ਭਗਵੰਤ ਮਾਨ ਨਾਲ ਇਹੋ ਹੀ ਆ ਕਿ ਉਹ ਜੇ ਕਹਿੰਦਾ ਕਿ ਮੈਂ ਆ ਕਰਾਂਗਾ ਅਸੀਂ ਕਹਾਂਗੇ ਕਰ ਜਿੱਦਣ ਆ ਗਿਆ ਟਾਈਮ ਤੇਰੀ ਇਹੋ ਜੀ ਘੋੜੀ ਲਵਾਵਾਂਗੇ ਤੇ ਕੇ ساری ਜ਼ਿੰਦਗੀ ਯਾਦ ਕਰੇਗਾ ਮੈਂ ਸਚੇਰ ਸਾਹਿਬ ਤੁਸੀਂ ਲੈਂਡ ਪੁਲਿੰਗ ਦੀ ਗੱਲ ਕੀਤੀ ਆ ਲੈਂਡ ਪੁਲਿੰਗ ਤੇ ਲੈਂਡ ਪੁਲਿੰਗ ਨਹੀਂ ਇਹ ਜ਼ਮੀਨ ਲੁੱਟਣ ਦੀ ਉਹਨਾਂ ਨੇ ਗੱਲ ਕੀਤੀ ਆ ਭਗਵੰਤ ਮਾਨ ਨੇ 65000 ਏਕੜ ਦੇ ਉੱਤੇ ਉਹਦੇ ਇਹ ਕਰ ਰਿਹਾ ਜੇ ਅੱਜ 1 ਏਕੜ ਦਾ ਵੀ 1 ਕਰੋੜ ਲਾ ਦੀਏ ਇਹਨੇ ਪੰਜਾਬ ਦੇ ਉੱਤੇ ਕਰਜ਼ਾ ਲੈਣਾ ਪੰਜਾਬ ਨੂੰ ساری ਜ਼ਿੰਦਗੀ ਕਰਜ਼ਾਈ ਕਰਕੇ ਚਲੇ ਜਾਏਗਾ ਮੈਂ ਬੜੇ ਸਾਹਿਬ ਤੁਹਾਨੂੰ ਬੇਨਤੀ ਕਰਦਾ 21 ਤਰੀਕ ਨੂੰ ਆਪਣਾ ਸੈਸ਼ਨ ਖਤਮ ਭਿਆ ਉਹਦੇ ਬਾਅਦ ਲੈਂਡ ਪੂਲਿੰਗ ਤੇ ਪਿੰਡ-ਪਿੰਡ ਚੱਲ ਕੇ ਇਹ ਦੀ ਜਿਹੜੀ ਆ ਲੁੱਟਣ ਦੀ ਪੰਜਾਬ ਦੀ ਕੇਜਰੀਵਾਲ ਜਿਹੜਾ ਲੁੱਟਣ ਲਈ ਪੰਜਾਬ ਨੂੰ ਬੈਠਾ ਉਹ ਲੋਕਾਂ ਦੇ ਵਿੱਚ ਜਾਈਏ ਪੰਜਾਬ ਲੁੱਟਣ ਨਹੀਂ ਦੇਣਾ ਪੰਜਾਬ ਸਾਡਾ ਮੈਂ ਇਹਨੂੰ ਦੱਸ ਦੇਣਾ ਚਾਹੁੰਨਾ ਕੇਜਰੀਵਾਲ ਨੂੰ ਦਿੱਲੀ 'ਚ ਤੈਨੂੰ ਲੋਕਾਂ ਨਕਾਰ ਕੇ ਕੱਢਿਆ ਉੱਥੇ ਇਹਨੇ ਕਿਹਾ ਸੀ ਨਾਰਾ ਦਿੱਤਾ ਦਿੱਲੀ 'ਚ ਕਿ ਜੇ ਮੈਂ ਬੇਈਮਾਨ ਹੈ ਮੈਨੂੰ ਵੋਟ ਨਾ ਪਾਇਓ ਉਹਨਾਂ ਤੇਰੀ ਪਾਰਟੀ ਨਹੀਂ ਹਰਾਈ ਤੈਨੂੰ ਕਹ ਕੇ ਤੂੰ ਬੇਈਮਾਨ ਤੈਨੂੰ ਵੀ ਹਰਾਵਾਂਗੇ ਉਥੋਂ ਤੈਨੂੰ ਹਰਾ ਕੇ ਭੇਜਿਆ ਯਾਰ ਇਹ ਗੱਲਾਂ ਕਰਨ ਇਮਾਨਦਾਰੀ ਦੀਆਂ ਤੇ ਸਭ ਤੋਂ ਵੱਧ ਕੋਈ ਬੇਈਮਾਨ ਗਵਰਨਮੈਂਟ ਆਈ ਹੈ ਤੋ ਇਹਨਾਂ ਦੀ ਆਈ ਹੈ ਰੇਤਾ ਕਿੱਥੇ ਗਿਆ ਕਿੰਨੀ ਕਿੱਥੇ ਚੜ ਗਿਆ ਤੇ ਅੱਜ ਪੰਜਾਬ ਦੇ ਵਿੱਚ ਜੋ ਲਾਅ ਐਂਡ ਆਰਡਰ ਦੀ ਜੋ ਕਾਨੂੰਨ ਦੀ ਵਿਵਸਥਾ ਜੋ ਬਣੀ ਆ ਉਹਦੇ ਚ ਵੜਿੰਗ ਸਾਹਿਬ ਤੁਹਾਨੂੰ ਹੀ ਪਤਾ ਮੈਨੂੰ ਹੀ ਪਤਾ ਇਹਨਾਂ ਨੂੰ ਪਤਾ ਔਜਲਾ ਸਾਹਿਬ ਨੂੰ ਬਾਜਵਾਤ ਸਾਹਿਬ ਨੂੰ ਡੈਨੇ ਜੀ ਨੂੰ ਦੇਪਾ ਜੀ ਤੁਹਾਨੂੰ ਕਾਲੇ ਦਿਨ ਵੀ ਯਾਦ ਨੇ ਜਿਸ ਵੇਲੇ ਪੰਜਾਬ ਤੇ ਜੋ ਹਾਲਾਤ ਸੀ ਅੱਜ ਉਹਦੇ ਤੋਂ ਵੀ ਮਾੜੇ ਨੇ ਅੱਜ ਜ਼ਿਲ੍ਹਿਆਂ ਦੇ ਵਿੱਚੋਂ ਅੱਜ ਥਾਣਿਆਂ ਦੇ ਵਿੱਚੋਂ ਇੰਟਰਵਿਊ ਹੋਏ ਤੇ ਮੁੱਖ ਮੰਤਰੀ ਜੀ ਜ਼ੁਬਾਨ ਨਾ ਖੁੱਲੇ ਅੱਜ ਦਿਨ ਦੇ ਹਰੇਕ ਕਤਲ ਹੋਣ ਤੇ ਪੰਜਾਬ ਦਾ ਮੁੱਖ ਮੰਤਰੀ ਇੱਕ ਵਾਰੀ ਨਾ ਬੋਲੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤਗੜੇ ਹੋਵੋ ਟਾਈਮ ਆ ਗਿਆ ਇਹ ਕੇਂਦਰ ਸਰਕਾਰ ਤੇ ਜਿਹੜੀ ਪੰਜਾਬ ਸਰਕਾਰ ਦੋਵੇਂ ਰਲੇ ਨੇ ਉਹਨੇ ਪਹਿਲੋਂ ਉੱਥੇ ਕਿਸਾਨ ਕੁੱਟੇ ਤੇ ਇਹ ਹੁਣ ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਤੇ ਆ ਗਿਆ ਬਣਕ ਸਾਹਿਬ ਗਰਮੀ ਬਹੁਤ ਹੈ ਇੱਕ ਚੀਜ਼ ਮੈਂ ਕਹਿਣੀ ਚਾਹਨਾ ਕਿ ਪਹਿਲਾਂ ਮੋਦੀ ਤੋਂ ਮੈਂ ਦੱਸਣਾ ਚਾਹਨਾ ਕਿ ਪਹਿਲਾਂ VOTER ਜਿਹੜਾ ਸੀ ਉਹ ਸਰਕਾਰਾਂ ਚੁਣਦੇ ਸੀ ਕਿ ਜਿਹਦੇ ਮਗਰ ਵੋਟਾਂ ਹੁਣ ਉਹ ਪ੍ਰਧਾਨ ਮੰਤਰੀ ਬਣਦਾ ਸੀ ਅੱਜ ਇਹ ਪ੍ਰਧਾਨ ਮੰਤਰੀ ਨੇ ਕਿ ਵੋਟਰ ਹੁਣ ਬੀਜੇਪੀ ਚੁਣੇਗੀ ਵੋਟਰ ਕਦੀ ਸਰਕਾਰਾਂ ਨਹੀਂ ਬਣਾਉਣਗੇ ਇਹ ਹੁਣ ਸਰਕਾਰ ਤੁਸੀਂ ਵੋਟਾਂ ਕੱਟੋਗੇ ਤੇ ਤੁਸੀਂ ਵੋਟਾਂ ਬਣਾਓਗੇ ਤੇ ਫੇਰ ਬਣੇਗਾ ਮਹਾਰਾਸ਼ਟਰ ਦੇ ਵਿੱਚ ਤੁਸੀਂ 80 ਤੋਂ 90 ਲੱਖ ਕਰੋੜ ਦੀ ਵੋਟ ਬਣਾਗੇ ਤੇ ਉਹੀ ਬਿਹਾਰ ਦੇ ਵਿੱਚ ਤੁਸੀਂ 60 ਤੋਂ 65 ਲੱਖ ਤੱਕ ਵੋਟਾਂ ਕੱਟ ਦਿੱਤੀਆਂ ਇਹ ਪੰਜਾਬ ਦੇ ਵਿੱਚ ਵੀ ਆਉਣਾ ਜੇ ਆ ਵਰਕਰੋ ਇਹ ਤਿਆਰ ਹੋ ਜਾਓ ਆਪਣੇ ਆਪਣੇ ਪਿੰਡ ਦੇ ਆਪਣੇ ਆਪਣੇ ਰਜਿਸਟਰੀ ਚੈੱਕ ਕਰ ਲਓ ਇਹਨਾਂ ਨਿਸ਼ਾਨੀਆਂ ਲਾਉਣੀਆਂ ਭਾਜਪੀ ਨੇ ਤੇ ਆਮ ਆਦਮੀ ਪਾਰਟੀ ਨੇ ਤੇ ਜਿਹੜੇ ਕਾਂਗਰਸ ਦੇ ਵਰਕਰ ਨੇ ਜਿਹੜੇ ਕਾਂਗਰਸ ਦੇ ਵੋਟ ਨੇ ਉਹਦੀਆਂ ਵੋਟਾਂ ਕੱਟ ਦਿਓ ਇਹ ਵੋਟਾਂ ਨਹੀਂ ਕੱਟਣ ਦੇਣੀਆਂ ਮੈਂ ਅਖੀਰ ਚ ਇਹੋ ਹੀ ਬੇਨਤੀ ਕਰੂੰਗਾ ਕਿ ਤਗੜੇ ਹੋ ਕੇ ਇਸ ਜਰਵਾਣੀ ਗਵਰਨਮੈਂਟ ਦਾ ਸਾਨੂੰ ਮੁਕਾਬਲਾ ਕਰਨਾ ਪੈਣਾ ਜਿਸ ਤਰੀਕੇ ਦੇ ਨਾਲ ਇਹਨੇ ਲੁੱਟਿਆ ਤੇ ਕੁੱਟਿਆ ਇਹ ਕਹਿੰਦਾ ਮੈਂ ਅੱਜ ਉਹਨੇ ਭਗਵੰਤ ਜੀ ਕੇਜਰੀਵਾਲ ਦੀ ਪ੍ਰਧਾਨ ਜੀ ਉਹਨੇ ਬਿਆਨ ਦਿੱਤਾ ਕਹਿੰਦਾ ਹੁਣੇ ਸੰਨਤੀਕਰਨ ਕਰਾਂਗੇ ਪੰਜਾਬ ਦਾ ਉਹ ਪਹਿਲੋ ਤੂੰ ਕਿਸਾਨ ਮਾਰੇ ਤੂੰ ਸੰਨਤਾ ਮਾਰੀਆਂ ਤੇ ਅਖੀਲੇ ਸਾਲ ਚ ਤੂੰ ਕਰੇਗਾ ਹੁਣ ਤੇ ਤੇਰਾ ਕਰਨ ਆ ਗਿਆ ਤੇਰਾ ਕਿਰਿਆਕਰਮ ਹੋਣਾ ਇਹ ਆਮ ਆਦਮੀ ਪਾਰਟੀ ਨੂੰ ਲੱਭਣਾ ਨਹੀਂ ਗਾ ਰਾ ਪਿੰਡਾਂ ਦੇ ਵਿੱਚ ਜਿਵੇਂ ਸਟਾਰ ਲਾਓ ਕਿ ਇਹਨਾਂ ਦਾ ਪਿੰਡਾਂ ਚ ਵੜਨਾ ਬੰਦ ਕਰੀਏ ਤਾਂ ਕਿ ਪੰਜਾਬ ਬਚ ਸਕੇ ਭਲਾਈਪੁਰ ਸਾਹਿਬ ਜਿਵੇਂ ਡਿੰਪਾ ਜੀ ਨੇ ਕਿਹਾ ਕਿ ਕਾਂਗਰਸ ਇਕੱਠੀ ਹੋ ਜੋ ਤੇ ਕਾਂਗਰਸ ਇਕੱਠੀ ਆ ਤੇ ਸਾਡੇ ਵੱਲ ਕੋਈ ਨਹੀਂ ਵੇਖ ਸਕਦਾ ਮੈਂ ਅਜੇ ਇੱਥੇ ਵਾਅਦਾਵੇਂ ਨਾ ਕਰਕੇ ਜਾਣਾ ਕਿ 2027 ਤੇ ਕਾਂਗਰਸ ਦਾ ਇੱਥੇ ਐਮਐਲਏ ਹੋਏਗਾ ਦੂਜਾ ਜਮਾਤਾਂ ਜਬਤ ਹੋ ਜਾਣਗੀਆਂ ਜੋ ਤਗੜੇ ਹੋ ਕੇ ਆਪਾਂ ਆਪਣੇ ਪ੍ਰਧਾਨ ਦਾ ਸਾਥ ਦੇਣਾ ਜਿੱਥੇ ਵੀ ਕਿਤੇ ਸਾਡੀ ਡਿਊਟੀ ਲੱਗਦੀ ਹੈ ਪ੍ਰਧਾਨ ਜੀ ਇੱਕ ਤੁਹਾਨੂੰ ਹੀ ਬੇਨਤੀ ਕਰਦਾ ਕਿ ਜਿੱਥੇ ਵੀ ਕੋਈ ਰੈਲੀ ਹੁੰਦੀ ਆ ਉੱਥੇ ਉਸ ਏਰੀਆ ਦੇ 10-12 ਹਲਕਿਆਂ ਦੇ ਵਿੱਚ ਉਹਨਾਂ ਦੀ ਡਿਊਟੀ ਨਾਲ ਲਾਇਆ ਕਰੋ। ਕੈਪਟਨ ਮਰਿੰਦਰ ਸਿੰਘ ਦੇ ਟਾਈਮ 'ਚ ਅਸੀਂ ਇੱਥੇ ਵੀ ਕਰਦੇ ਜਿਹਾ ਅੰਮ੍ਰਿਤਸਰ ਕਰ ਰਹੇ ਕੋਈ ਬਾਜਵਾ ਸਾਹਿਬ ਤੁਸੀਂ ਉਹਨਾਂ ਵੀ ਇੰਚਾਰਜ ਹੁੰਦੇ ਸੀ ਤੇ ਐਤਕੀ ਤੁਹਾਡੇ ਕੋਲ ਹੋਈ ਜੇ ਗਲਤੀ ਭਾਵੇਂ ਗੁੱਸਾ ਕਰੋ। ਸਾਡੀ ਸਾਰਿਆਂ ਦੀ ਡਿਊਟੀ ਲਾਉਣੀ ਸੀ ਇਹਨਾਂ ਨੂੰ ਧਰਨ ਪਾ ਦੇਣੀ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਤੇ ਜਿਹੜੇ ਅਕਾਲੀ ਦਲ ਤੇ ਹੋਰ ਤਰ੍ਹਾਂ ਦੇ ਪਿਰਦੇ ਨੇ ਇਹ ਸੁਖਵੀਰ ਬਾਦਲ ਗੱਲਾਂ ਕਰਦਾ ਸਿੱਖੀ ਦੀ ਗੱਲ ਕਰਦਾ ਉਹ ਜਿਹੜਾ ਅਕਾਲ ਤਖਤ ਦੇ ਸਾਹਮਣੇ ਇਹ ਕਿ ਕਿ ਮੇਰੇ ਕੋਲ ਗਲਤੀਆਂ ਹੋਈਆਂ ਨੇ ਤੇ ਅੱਜ ਉਹ ਅਕਾਲੀ ਦਲ ਦਾ ਕਹਿੰਦਾ ਮੈਂ ਸਿਪਾਸ ਲਾ ਰਿਆਂ ਉਹਨੂੰ ਕਦੀ ਸਿੱਖ ਕੌਮ ਨਹੀਂ ਬਰਦਾਸ਼ਤ ਕਰੇਗੀ ਕਦੀ ਮਾਫ ਨਹੀਂ ਕਰੇਗੀ ਕਦੀ ਮਾਫ ਨਹੀਂ ਕਰੇਗੀ ਜਿੰਨੇ ਰਾਮ ਰਹੀਮ ਦਾ ਸਾਥ ਦਿੱਤਾ ਹੋਏ ਕਦੀ ਮਾਫ ਨਹੀਂ ਕਰੇਗੀ ਜਿੰਨੇ ਗੁਰੂ ਗ੍ਰੰਥ ਸਾਹਿਬ ਦੀ ਬਿੜੀ ਕਰਵਾਈ ਹੋਏ ਇਹ ਸਭ ਅਕਾਲੀ ਦਲ ਦਾ ਭੋਗ ਪੈ ਗਿਆ ਤਗੜੇ ਹੋਵੋ ਆਪ ਆਪਣੀ ਪਾਰਟੀ ਨੂੰ ਲੈ ਕੇ ਆਈਏ ਬਹੁਤ ਬਹੁਤ ਤੜਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਇਹ ਗੱਲ ਨਹੀਂ ਬਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ